ਆਰੋਪੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਦਰਅਸਲ ਸਲਮਾਨ ਨੇ ਛੇ ਸਾਲ ਦੀ ਬੱਚੀ ਨਾਲ ਜਬਰ ਜਨਾਹ ਤਾਂ ਕੀਤਾ ਹੀ, ਨਾਲ ਹੀ ਸਾਰੀਆਂ ਦਰਿੰਦਗੀ ਦੀਆਂ ਹੱਦਾਂ ਵੀ ਟੱਪ ਦਿੱਤੀਆਂ। ਉਸਨੇ ਬੱਚੀ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ ਅਤੇ ਕੁਝ ਗੱਲਾਂ ਇਹੋ ਜਿਹੀਆਂ ਹਨ ਕਿ ਅਸੀਂ ਤੁਹਾਡੇ ਨਾਲ ਸ਼ੇਅਰ ਵੀ ਨਹੀਂ ਕਰ ਸਕਦੇ, ਕਿਉਂਕਿ ਉਸਨੇ ਬੱਚੀ ਨਾਲ ਦਰਿੰਦਗੀ ਦੀਆਂ ਹੱਦਾਂ ਟੱਪਦੇ ਹੋਏ ਕੁੱਟਮਾਰ ਵੀ ਕੀਤੀ। ਜਦੋਂ ਉਹ ਬਲਾਤਕਾਰ ਕਰ ਰਿਹਾ ਸੀ ਤਾਂ ਬੱਚੀ ਨੂੰ ਗੰਭੀਰ ਰੂਪ ਦੇ ਨਾਲ ਥੱਪੜ ਮਾਰੇ ਗਏ, ਕੁੱਟਿਆ ਗਿਆ ਅਤੇ ਉਸ ਨੂੰ ਚੋਟ ਪਹੁੰਚਾਈ ਗਈ। ਦਰਅਸਲ ਵੀਰਵਾਰ ਦੇਰ ਰਾਤ ਪੁਲਿਸ ਨੇ ਜਦੋਂ ਉਸ ਨੂੰ ਗ੍ਰਿਫਤਾਰ ਕੀਤਾ ਤਾਂ ਪੁਲਿਸ ਉਹਨੂੰ ਲੈ ਕੇ ਆ ਰਹੀ ਸੀ, ਤਾਂ ਰਸਤੇ ਵਿੱਚ ਪੁਲਿਸ ਦੀ ਗੱਡੀ ਪੈਂਚਰ ਹੋ ਜਾਂਦੀ ਹੈ। ਤਾਂ ਜਦੋਂ ਉਸ ਨੂੰ ਦੂਜੀ ਕਾਰ ਦੇ ਵਿੱਚ ਸ਼ਿਫਟ ਕੀਤਾ ਜਾ ਰਿਹਾ ਹੁੰਦਾ ਹੈ ਤਾਂ ਉਹ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਤਾਂ ਪੁਲਿਸ ਦਾ ਪਿਸਤੌਲ ਉਹ ਖੋਹ ਲੈਂਦਾ ਹੈ। ਤਾਂ ਪੁਲਿਸ ਉੱਤੇ ਉਹ ਦੋ ਰਾਉਂਡ ਹੈ ਜਿਹੜੇ ਫਾਇਰਿੰਗ ਕਰਦਾ ਹੈ, ਤਾਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੀ ਫਾਇਰਿੰਗ ਕਰਦੀ ਹੈ ਤੇ ਉਸ ਦੀ ਲੱਤ ਦੇ ਵਿੱਚ ਗੋਲੀ ਜਾ ਵੱਜਦੀ ਹੈ ਅਤੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਦਰਅਸਲ ਇੱਕੀ ਨਵੰਬਰ ਨੂੰ ਇਹ ਜਿਹੜੀ ਘਟਨਾ ਹੋਈ ਸੀ ਰਾਇਸੈਨ ਦੇ ਵਿੱਚ, ਰਾਇਸੈਨ ਜ਼ਿਲ੍ਹਾ ਅਤੇ ਗਹੌਰ ਜਿਹੜਾ ਗੰਜ ਹੈ ਉਹ ਪਿੰਡ ਹੈ, ਜਿਸ ਦੇ ਵਿੱਚ ਇੱਕ ਛੇ ਸਾਲ ਬੱਚੀ ਦਾ ਬਲਾਤਕਾਰ ਆਰੋਪੀ ਵੱਲੋਂ ਕੀਤਾ ਗਿਆ ਸੀ। ਇੱਕੀ ਨਵੰਬਰ ਤੋਂ ਬਾਅਦ ਲਗਾਤਾਰ ਉਹ ਫਰਾਰ ਚੱਲ ਰਿਹਾ ਸੀ। ਉਸ ਤੋਂ ਬਾਅਦ ਲਗਾਤਾਰ ਪੁਲਿਸ ਉਸ ਦੀ ਭਾਲ ਕਰ ਰਹੀ ਸੀ। ਇਲਾਕਾ ਨਿਵਾਸੀਆਂ ਦੇ ਵਿੱਚ ਭਾਰੀ ਰੋਸ ਸੀ, ਕਿਉਂਕਿ ਇਲਾਕਾ ਨਿਵਾਸੀ ਚਾਹੁੰਦੇ ਸੀ ਵੀ ਉਸ ਦਾ ਮੁਕਾਬਲਾ ਬਣੇ, ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਉਸ ਨੂੰ ਗੋਲੀ ਮਾਰ ਕੇ ਮਾਰ ਦਿੱਤਾ ਜਾਵੇ, ਕਿਉਂਕਿ ਇੱਕ ਛੇ ਸਾਲ ਦੀ ਬੱਚੀ ਨਾਲ ਉਸ ਆਰੋਪੀ ਨੇ ਸਾਰੀਆਂ ਦਰਿੰਦਗੀ ਦੀਆਂ ਹੱਦਾਂ ਪਾਰ ਕਰ ਦਿੱਤੀਆਂ। ਕਿਉਂਕਿ ਪਹਿਲਾਂ ਉਸ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਬਾਅਦ ਦੇ ਵਿੱਚ ਉਸ ਦੇ ਗੁਪਤ ਅੰਗਾਂ ਦੇ ਵਿੱਚ ਵੀ ਉਹਨੂੰ ਬਹੁਤ ਬੁਰੀ ਤਰੀਕੇ ਨਾਲ ਕੁੜੀ ਨੂੰ ਨੁਕਸਾਨ ਪਹੁੰਚਾਇਆ ਗਿਆ, ਬੱਚੀ ਨੂੰ ਨੁਕਸਾਨ ਪਹੁੰਚਾਇਆ ਗਿਆ, ਜਿਹੜੀਆਂ ਗੱਲਾਂ ਅਸੀਂ ਤੁਹਾਡੇ ਨਾਲ ਸ਼ੇਅਰ ਵੀ ਨਹੀਂ ਕਰ ਸਕਦੇ। ਬੱਚੀ ਦੀਆਂ ਕਈ ਸਰਜਰੀ ਹੋਈਆਂ। ਹਾਲਾਂਕਿ ਆਰੋਪੀ ਉਹ ਬੱਚੀ ਨੂੰ ਜਾਣਦਾ ਸੀ, ਬੱਚੀ ਦੇ ਪਰਿਵਾਰ ਨੂੰ ਜਾਣਦਾ ਸੀ, ਬੱਚੀ ਦੇ ਪਰਿਵਾਰ ਦੇ ਘਰ ਆਰੋਪੀ ਦਾ, ਮੁਲਜ਼ਮ ਦਾ ਆਉਣਾ ਜਾਣਾ ਸੀ ਅਤੇ ਕਈ ਵਾਰ ਉਹ ਕੈਂਡੀ, ਟੌਫੀਆਂ ਵਗੈਰਾ ਬੱਚੀ ਨੂੰ ਲਿਆ ਕੇ ਦਿੰਦਾ ਸੀ। ਪਰ ਇੱਕ ਦਿਨ ਜਦੋਂ ਘਰ ਦੇ ਵਿੱਚ ਕੋਈ ਨਹੀਂ ਸੀ, ਬੱਚੀ ਖੇਡ ਰਹੀ ਸੀ, ਤਾਂ ਉਹ ਬੱਚੀ ਨੂੰ ਜੰਗਲ ਦੇ ਵਿੱਚ ਲੈ ਜਾਂਦਾ ਹੈ ਤੇ ਜੰਗਲ ਦੇ ਵਿੱਚ ਲਿਜਾ ਕੇ ਉਹ ਬੱਚੀ ਨਾਲ ਦਰਿੰਦਗੀ ਦੀਆਂ, ਇਨਸਾਨੀਅਤ ਦੀਆਂ ਸਾਰੀਆਂ ਜਿਹੜੀਆਂ ਹੱਦਾਂ ਉਹ ਟੱਪ ਜਾਂਦਾ ਤੇ ਮਨੁੱਖਤਾ ਸ਼ਰਮਸਾਰ ਹੋ ਜਾਂਦੀ ਹੈ। ਦਰਅਸਲ ਉਸ ਤੋਂ ਬਾਅਦ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ ਵੀਰਵਾਰ ਨੂੰ ਉਸ ਨੂੰ। ਜਦੋਂ ਗ੍ਰਿਫਤਾਰੀ ਤੋਂ ਬਾਅਦ ਗੌਰਗੰਜ ਲਿਜਾਇਆ ਜਾ ਰਿਹਾ ਸੀ ਤਾਂ ਪੁਲਿਸ ਦੀ ਗੱਡੀ ਅਬਦੁੱਲਾਗੰਜ ਖੇਤਰ ਜੰਗਲ ਦੇ ਵਿੱਚ ਪੰਕਚਰ ਹੋ ਗਈ। ਪੁਲਿਸ ਅਧਿਕਾਰੀ ਨੇ ਕਿਹਾ ਕਿ ਘਟਨਾ ਸਵੇਰੇ ਤਿੰਨ ਚਾਰ ਵਜੇ ਕਰੀਬ ਦੀ ਹੈ। ਦੋਸ਼ੀ ਨੂੰ ਇੱਕ ਕਾਰ ਵਿੱਚ ਲਿਜਾਇਆ ਜਾ ਰਿਹਾ ਸੀ। ਰਸਤੇ ਵਿੱਚ ਇੱਕ ਕਿੱਲ ਹੈ ਜਿਹੜੀ ਕਾਰ ਦੇ ਟਾਇਰ ਦੇ ਵਿੱਚ ਖੁੱਭ ਗਈ ਅਤੇ ਪੈਂਚਰ ਹੋ ਗਿਆ। ਉਸ ਦੌਰਾਨ ਦੋਸ਼ੀ ਹੈ ਜਿਹੜਾ ਸੁਲਤਾਨਗੰਜ ਪੁਲਿਸ ਸਟੇਸ਼ਨ ਦੇ ਅਧਿਕਾਰੀ ਸਿਆਮ ਰਾਜ ਦਾ ਪਿਸਤੌਲ ਕੱਢ ਲਿਆ ਅਤੇ ਉਸ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ। ਸਵੈ ਰੱਖਿਆ ਦੇ ਵਿੱਚ ਜਿਹੜਾ ਪੁਲਿਸ ਅਧਿਕਾਰੀ ਸੀ ਉਸਨੇ ਆਰੋਪੀ ਦੀਆਂ, ਦੋਸ਼ੀ ਦੀਆਂ ਬਾਹਾਂ ਫੜ ਲਈਆਂ ਅਤੇ ਦੋ ਰਾਊਂਡ ਫਾਇਰ ਹੋਏ, ਪਰ ਦੂਜੀ ਪਾਰਟੀ ਨੇ ਆਰੋਪੀ ਨੂੰ ਜਿਹੜਾ ਫੜਨ ਲਈ, ਬਚਾਉਣ ਲਈ ਜਿਹੜਾ ਮੁਲਜ਼ਮ ਨੂੰ ਉਸ ਉੱਤੇ ਫਾਇਰਿੰਗ ਕੀਤੀ ਤੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੀ ਲੱਤ ਦੇ ਵਿੱਚ ਗੋਲੀ ਜਾ ਵੱਜਦੀ ਹੈ ਅਤੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਫਿਲਹਾਲ ਇਸ ਘਟਨਾ ਦੇ ਨਾਲ ਪੂਰੇ ਮੱਧ ਪ੍ਰਦੇਸ਼ ਦੇ ਵਿੱਚ ਰੋਸ ਪਾਇਆ ਜਾ ਰਿਹਾ ਸੀ ਅਤੇ ਉੱਥੋਂ ਦੀ ਸਿਆਸਤ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਮੁਲਜ਼ਮ ਨੂੰ ਭਾਲ ਕੀਤੀ ਜਾਵੇ ਅਤੇ ਸਖਤ ਤੋਂ ਸਖਤ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਜਾਂ ਉਸ ਦੇ ਗੋਲੀ ਮਾਰ ਦਿੱਤੀ ਜਾਵੇ, ਕਿਉਂਕਿ ਛੇ ਸਾਲ ਦੀ ਬੱਚੀ ਦਾ ਉਸਨੇ ਜਬਰ ਜਨਾਹ ਬਲਾਤਕਾਰ ਕੀਤਾ ਸੀ, ਜਿਸ ਤੋਂ ਬਾਅਦ ਇਲਾਕਾ ਦੇ ਵਿੱਚ ਇਲਾਕਾ ਨਿਵਾਸੀਆਂ ਦੇ ਵਿੱਚ ਭਾਰੀ ਰੋਸ਼ ਅਤੇ ਵਿਰੋਧ ਪ੍ਰਦਰਸ਼ਨ ਲੋਕਾਂ ਵੱਲੋਂ ਕੀਤਾ ਜਾ ਰਿਹਾ ਸੀ। ਇਸ ਘਟਨਾ ਤੋਂ ਬਾਅਦ ਉਸ ਇਲਾਕੇ ਦੇ ਵਿੱਚ ਜਿਹੜੇ ਨੌਜਵਾਨ ਨੇ, ਬੱਚੀਆਂ ਨੇ, ਬੱਚੇ ਨੇ, ਉਹ ਸਕੂਲਾਂ ਦੇ ਵਿੱਚ ਡਰਦੇ ਨਹੀਂ ਜਾ ਰਹੇ, ਖਾਸ ਕਰਕੇ ਬੱਚੀਆਂ, ਕਿਉਂਕਿ ਬੱਚੀਆਂ ਇਸ ਘਟਨਾ ਤੋਂ ਬਾਅਦ ਸਹਿਮ ਗਈਆਂ ਹਨ। ਸਕੂਲਾਂ ਦੇ ਵਿੱਚ ਜਿਹੜੇ ਸਕੂਲ ਬੰਦ ਹੋ ਗਏ ਹਨ, ਕਿਉਂਕਿ ਹਰੇਕ ਮਾਂ-ਬਾਪ ਨੂੰ ਆਪਣੇ ਬੱਚੇ ਦੀ ਫਿਕਰ ਹੁੰਦਾ ਹੈ ਤੇ ਮਾਂ-ਬਾਪਾਂ ਨੇ ਬੱਚਿਆਂ ਨੂੰ ਸਕੂਲ ਵਿੱਚ ਭੇਜਣਾ ਵੀ ਬੰਦ ਕਰ ਦਿੱਤਾ ਹੈ। ਸੋ ਇਹ ਜਿਹੜਾ ਬੱਚੇ ਦੇ ਫਾਦਰ ਸਾਹਿਬ ਵੱਲੋਂ ਇੱਕ ਘਟਨਾ ਵੀ ਜਿਹੜੀ ਸਾਂਝੀ ਕੀਤੀ ਗਈ ਹੈ, ਉਹਨੇ ਕਿਹਾ ਕਿ ਮੇਰੀ ਧੀ ਘਰ ਦੇ ਸਾਹਮਣੇ ਸੜਕ ਤੇ ਲੜਖੜਾ ਰਹੀ ਸੀ। ਜਦੋਂ ਰੇਪ ਜਬਰ ਜਨਾਹ ਹੁੰਦਾ ਬੱਚੀ ਨਾਲ ਤਾਂ ਆਰੋਪੀ ਭੱਜ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਬੱਚੀ ਹੈ ਤੁਰ ਕੇ ਪੈਦਲ ਆ ਰਹੀ ਹੁੰਦੀ ਹੈ ਤਾਂ ਬੱਚੀ ਲੜਖੜਾ ਕੇ ਜਦੋਂ ਆਪਣੇ ਫਾਦਰ ਸਾਹਿਬ ਨੂੰ ਦੇਖਦੀ ਹੈ ਤਾਂ ਉਸ ਦੀ ਗੋਦੀ ਦੇ ਵਿੱਚ ਬੇਹੋਸ਼ ਹੋ ਜਾਂਦੀ ਹੈ ਅਤੇ ਬੇਹੋਸ਼ ਹੋ ਕੇ ਡਿੱਗ ਜਾਂਦੀ ਹੈ। ਉਸਨੇ ਬੇਹੋਸ਼ ਹੋਣ ਤੋਂ ਪਹਿਲਾਂ ਇੱਕ ਸ਼ਬਦ ਜਿਹੜਾ ਆਪਣੇ ਫਾਦਰ ਸਾਹਿਬ ਨੂੰ ਕਿਹਾ ਕਿ ਪਾਪਾ, ਮੈਨੂੰ ਉਹ ਚਾਚਾ ਲੈ ਕੇ ਗਿਆ ਸੀ ਜੰਗਲ ਦੇ ਵਿੱਚ ਜਿਹੜਾ ਆਪਣੇ ਘਰ ਆਉਂਦਾ ਹੁੰਦਾ ਸੀ। ਅਤੇ ਉਸ ਤੋਂ ਬਾਅਦ ਉਸ ਨੂੰ ਜਿਹੜਾ ਹਸਪਤਾਲ ਦੇ ਵਿੱਚ ਭਰਤੀ ਦਾਖਲ ਕਰਵਾਇਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਹ ਲਗਾਤਾਰ ਜੇਰੇ ਇਲਾਜ ਹੈ, ਆਈ ਸੀ ਯੂ ਦੇ ਵਿੱਚ ਹੈ। ਗੰਭੀਰ ਰੂਪ ਦੇ ਵਿੱਚ ਉਹ ਬੱਚੀ ਹੈ ਜਿਹੜੀ ਜ਼ਖਮੀ ਹੈ। ਫਿਲਹਾਲ ਕਈ ਸਰਜਰੀਆਂ ਉਸ ਬੱਚੀ ਦੀਆਂ ਕੀਤੀਆਂ ਗਈਆਂ ਹਨ। ਮਾਂ ਬਾਪਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮਾਂ ਬਿਲਕੁਲ ਦੇਖਿਆ ਨਹੀਂ ਜਾ ਰਿਹਾ ਹਾਲ, ਕਿਉਂਕਿ ਉਸ ਮਾਂ ਦਾ ਜਿਸ ਬੱਚੀ ਨੂੰ ਉਸਨੇ ਜਨਮ ਦਿੱਤਾ ਤੇ ਸਿਰਫ ਛੇ ਸਾਲ ਦੀ ਉਹ ਬੱਚੀ ਹੈ ਤੇ ਸਭ ਤੋਂ ਲਾਡਲੀ ਉਹ ਬੱਚੀ ਸੀ ਅਤੇ ਉਸ ਦਾ ਆਰੋਪੀ ਵੱਲੋਂ ਇੱਕ ਘਿਨਾਉਣੀ ਵਾਰਦਾਤ ਕੀਤੀ ਗਈ, ਰੇਪ ਕੀਤਾ ਗਿਆ, ਉਸ ਦੀ ਕੁੱਟਮਾਰ ਕੀਤੀ ਗਈ। ਇੱਕ ਛੇ ਸਾਲ ਦੀ ਬੱਚੀ ਨਾਲ ਦਰਿੰਦੇ ਵੱਲੋਂ ਇੱਕ ਬੇਰਹਿਮੀ ਨਾਲ ਬਲਾਤਕਾਰ ਕੀਤਾ ਗਿਆ। ਅਤੇ ਇਹ ਪਿਤਾ ਦਾ ਕਹਿਣਾ ਹੈ ਕਿ ਬੱਚੀ ਜਦੋਂ ਮੇਰੀ ਗੋਦੀ ਦੇ ਵਿੱਚ ਬੇਹੋਸ਼ ਹੋ ਗਈ ਤਾਂ ਬੋਲਦੇ ਹੋਏ ਉਸ ਦੀ ਆਵਾਜ਼ ਟੁੱਟ ਗਈ ਤੇ ਮੇਰੀਆਂ ਬਾਹਾਂ ਦੇ ਵਿੱਚ ਹੀ ਬੇਹੋਸ਼ ਹੋ ਗਈ। ਉਸ ਤੋਂ ਬਾਅਦ ਉਸ ਨੂੰ ਰਾਇਸੈਨ ਜ਼ਿਲ੍ਹੇ ਦੇ ਗੌਹਰਗੰਜ ਇਲਾਕੇ ਵਿੱਚ ਜਿਹੜਾ ਇੱਕ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ, ਬਾਅਦ ਦੇ ਵਿੱਚ ਉਹਨੂੰ ਵੱਡੇ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾਂਦਾ ਤੇ ਆਈ ਸੀ ਯੂ ਦੇ ਵਿੱਚ ਹੁਣ ਵੀ ਉਹ ਬੱਚੀ ਹੈ ਜਿਹੜੀ ਜੇਰੇ ਇਲਾਜ ਹੈ। ਤਾਂ ਦੱਸ ਦਈਏ ਕਿ ਇਹ ਵੱਡੀ ਘਟਨਾ ਹੈ। ਆਏ ਦਿਨ ਵਾਪਰ ਰਹੀਆਂ ਬਲਾਤਕਾਰ ਨੂੰ ਲੈ ਕੇ ਬੱਚਿਆਂ ਨਾਲ ਖਾਸ ਕਰਕੇ ਘਟਨਾਵਾਂ ਨਾਲ ਪੂਰੇ ਦੇਸ਼ ਦੇ ਵਿੱਚ ਰੋਸ਼ ਦਾ ਮਾਹੌਲ ਹੈ ਅਤੇ ਰਾਇਸੈਨ ਦੇ ਵਿੱਚ ਵਾਪਰੀ ਇਸ ਘਟਨਾ ਨਾਲ ਜਿਹੜਾ ਪੂਰਾ ਇਲਾਕਾ ਨਿਵਾਸੀਆਂ ਦੇ ਵਿੱਚ ਜਿਹੜੀ ਸ਼ੋਕ ਦੀ ਲਹਿਰ ਹੈ, ਰੋਸ਼ ਦੀ ਲਹਿਰ ਹੈ। ਉਸ ਤੋਂ ਬਾਅਦ ਡਾਕਟਰਾਂ ਨੇ ਸ਼ਨੀਵਾਰ ਨੂੰ ਲੜਕੀ ਦੀ ਇੱਕ ਸਰਜਰੀ ਕੀਤੀ। ਉਸ ਦਾ ਇਲਾਜ ਕਰ ਰਹੇ ਡਾਕਟਰਾਂ ਨੇ ਕਿਹਾ ਕਿ ਉਸ ਦੇ ਗੁਪਤ ਅੰਗਾਂ ਨੂੰ ਬੁਰੀ ਤਰ੍ਹਾਂ ਨੁਕਸਾਨ ਪਹੁੰਚਿਆ ਸੀ। ਉਹਨਾਂ ਉਹਨਾਂ ਉਸ ਦੇ ਅੰਗਾਂ ਵੱਲ ਜਾਣ ਵਾਲੀਆਂ ਕਈ ਨਾੜੀਆਂ ਨੂੰ ਜਿਹੜਾ ਵਿਸਥਾਪਿਤ ਕੀਤਾ ਹੈ, ਬਾਈਪਾਸ ਕਰਕੇ ਨਵਾਂ ਸਿਸਟਮ ਬਣਾਉਣ ਲਈ ਮਜਬੂਰ ਕੀਤਾ ਗਿਆ, ਜਿਸ ਨਾਲ ਗਤੀ ਲੰਘ ਸਕੇ ਅਤੇ ਜਿਹੜਾ ਸਿਸਟਮ ਹੈ, ਅੰਗ ਨੇ, ਉਹ ਠੀਕ ਹੋ ਸਕੇ। ਸੋ ਇੱਕ ਇਹ ਦਰਿੰਦੇ ਵੱਲੋਂ ਇਸ ਘਟਨਾ ਨੂੰ ਵਾਰਦਾਤ ਦਿੱਤੀ ਗਈ ਹੈ ਤੇ ਪੁਲਿਸ ਨੇ ਉਸ ਦਾ ਐਨਕਾਊਂਟਰ ਕੀਤਾ ਹੈ ਤੇ ਉਸ ਦੇ ਗੋਲੀ ਇੱਕ ਲੱਤ ਦੇ ਵਿੱਚ ਮਾਰੀ ਹੈ ਅਤੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦਰਅਸਲ ਇੱਕੀ ਨਵੰਬਰ ਤੋਂ ਬਾਅਦ ਆਰੋਪੀ ਫਰਾਰ ਸੀ।
ਪੁਲਿਸ ਲੱਭਣ ਦੇ ਵਿੱਚ ਲੱਗੀ ਹੋਈ ਸੀ ਤੇ ਭੋਪਾਲ ਦੇ ਵਿੱਚ ਉਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਸੋ ਇਹ ਇੱਕ ਘਟਨਾ ਦੁਨੀਆ ਨੂੰ ਸ਼ਰਮਸਾਰ ਕਰ ਦੇਣ ਵਾਲੀ ਹੈ, ਇਨਸਾਨੀਅਤ ਮਨੁੱਖਤਾ ਨੂੰ ਜਿਹੜਾ ਸ਼ਰਮਸਾਰ ਕਰ ਦੇਣ ਵਾਲੀ ਹੈ, ਕਿਉਂਕਿ ਇੱਕ ਛੇ ਸਾਲ ਦੀ ਬੱਚੀ ਦਾ ਆਰੋਪੀ ਸਲਮਾਨ ਵੱਲੋਂ ਜਿਹੜਾ ਬਲਾਤਕਾਰ ਕੀਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਹ ਫਰਾਰ ਹੋ ਜਾਂਦਾ ਹੈ ਅਤੇ ਪਹਿਲਾਂ ਉਸ ਨੂੰ ਝੁਠਲਾ ਕੇ, ਫੁਸਲਾ ਕੇ ਜੰਗਲ ਦੇ ਵਿੱਚ ਲੈ ਜਾਂਦਾ, ਟੌਫੀਆਂ ਦਾ ਬਹਾਨਾ ਲਗਾ ਕੇ, ਜਿੱਥੇ ਇਹ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਜਾਂਦਾ ਹੈ। ਸੋ ਮਾਂ ਦਾ ਵੀ ਬੁਰਾ ਹਾਲ ਹੈ। ਸੋ ਇਲਾਕਾ ਦੇ ਵਿੱਚ ਖੌਫ ਹੈ, ਇਲਾਕੇ ਦੇ ਬੱਚੀਆਂ ਸਕੂਲ ਦੇ ਵਿੱਚ ਡਰਦੀਆਂ ਨਹੀਂ ਜਾ ਰਹੀਆਂ। ਸੋ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਰੋਪੀ ਨੂੰ ਅਦਾਲਤ ਵੱਲੋਂ ਪੇਸ਼ ਕਰਕੇ ਕਿਹੜਾ ਅਦਾਲਤ ਵੱਲੋਂ ਵੱਡੀ ਸਜ਼ਾ ਸੁਣਾਈ ਜਾਣੀ ਜਾਣੀ ਹੈ। ਰਾਇਸੇਨ ਵਿੱਚ ਹੋਏ ਛੇ ਸਾਲ ਦੀ ਬੱਚੀ ਨਾਲ ਜਬਰ ਜਨਾਹ ਤੋਂ ਬਾਅਦ ਪੁਲਿਸ ਨੇ ਆਰੋਪੀ ਸਲਮਾਨ ਦਾ ਐਨਕਾਊਂਟਰ।